ਅਜੇ ਕੁਮਾਰ ਆ, ਵੈਸੇ ਮੈਨੂੰ ਸੇਠੀ ਨਾਲ ਜ਼ਿਆਦਾ ਲੋਕ ਜਾਣਦੇ ਆ।
ਹੂੰ ਅਜੇ ਕੁਮਾਰ ਜੀ, ਕੀ ਗੱਲਬਾਤ ਹੋਈ ਅੱਜ ਤੁਹਾਡੇ ਘਰ?
ਗੱਲਬਾਤ ਇਹੋ ਹੀ ਵੀ ਇਹ ਘਰ ਕੋਈ ਨਹੀਂ ਹੈਗਾ ਅਤੇ ਜਦੋਂ ਘਰ ਦੇ ਜਿਹੜੇ ਕਿ ਮੰਦਰ ਗਏ ਦੇ ਸੀ ਇੱਥੇ ਫੁੱਲਾਂ ਵਾਲੀ ਮਾਤਾ ਦੇ ਮੰਦਰ, ਉਦੋਂ ਵਾਪਸੀ 'ਤੇ ਆਏ ਨੇ, ਇਹਨਾਂ ਨੂੰ ਗੇਟ ਤੋਂ ਸ਼ੱਕ ਹੋ ਗਿਆ, ਲੈ ਵੀ ਸਾਡੇ ਘਰ ਕੋਈ ਨਾ ਕੋਈ ਕਾਂਡ ਹੋ ਗਿਆ ਵਾ।
ਹੂੰ ਹੂੰ ਹੂੰ
ਜਦੋਂ ਇਹਨਾਂ ਧਿਆਨ ਨਾਲ ਚੰਗੀ ਤਰ੍ਹਾਂ ਦੇਖਿਆ ਤਾਂ ਸਾਡਾ ਸਾਡਾ ਕੋਠੇ ਵਾਲਾ ਸਾਡਾ ਜਿੰਦਰਾ ਸੀ, ਉਹ ਜੰਗਲਾ ਸੀ ਜਿਹੜਾ ਜਿਹੜਾ ਸੀ ਨਾ, ਉਹ ਉਖਾੜ ਕੇ ਉਹਨਾਂ ਨੇ ਅਤੇ ਘਰ ਦੇ ਅੰਦਰ ਐਂਟਰ ਕਰ ਗਏ ਨੇ ਅਤੇ ਘਰ ਦਾ ਸਾਰਾ ਸਮਾਨ ਇਹਨਾਂ ਉਥਲ ਪੁਥਲ ਕਰ ਦਿੱਤਾ ਵਾ।
ਹੂੰ
ਜੋ ਇਹਨਾਂ ਨੂੰ ਮਿਲਿਆ, ਜੋ ਇਹਨਾਂ ਨੂੰ ਸ- ਮਿਲੀ ਚੀਜ਼, ਉਹ ਲੈ ਲੂ ਕੇ ਅਤੇ ਨਿਕਲ ਗਏ।
ਹੂੰ
ਹੁਣ ਪਤਾ ਨਹੀਂ ਇਹ ਇਸ ਰਸਤੇ ਤੋਂ ਇਹਨਾਂ ਨੇ ਕਿੱਦਾਂ ਜਾਣੂ ਨੇ, ਕਿੱਦਾਂ ਨਹੀਂ ਹੈਗੇ ਜਾਣੂ।
ਹੂੰ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡਾ ਕੋਈ ਵੀਹ ਪੱਚੀ ਹਜ਼ਾਰ ਦੇ ਵਿੱਚ ਵਿੱਚ ਸਾਡਾ ਨੁਕਸਾਨ ਹੋਇਆ ਵਾ।
ਹੂੰ
ਅ- ਅਮੂਮਨ ਇੰਨਾ ਕੀ ਕਹਿ ਸਕਦੇ ਹਾਂ ਕਿ ਸਾਨੂੰ ਹੋਰ ਕੁਛ ਨਹੀਂ ਪਤਾ ਲੱਗੇ ਕਰਦਾ।
ਫਿਰ ਅੰਦਰ ਕੁਰਸੀ ਉਹ ਲੱਗੀ, ਉਹ ਕੁਰਸੀ ਲੱਗੀ।
ਹਾਲੇ ਤੁਹਾਨੂੰ ਪਤਾ ਬੰਦਾ ਵੈਸੇ ਪਰੇਸ਼ਾਨੀ 'ਚ ਹੁੰਦਾ ਵਾ ਅਤੇ ਪਰੇਸ਼ਾਨੀ 'ਚ ਉਹਨੇ
ਹਾਂ, ਬਿਲਕੁਲ ਬਿਲਕੁਲ, ਪਰੇਸ਼ਾਨੀ 'ਚ ਹੁੰਦਾ ਜੀ।
ਉਹ ਕੁਰਸੀ ਰੱਖ ਕੇ ਫਿਰ ਇੱਧਰੋਂ ਤੇ ਗਏ ਨਹੀਂ, ਉਹ ਇੱਧਰੋਂ ਚੜੇ ਤੇ।
ਕੀ ਚੈੱਕ ਕਰਨਾ ਅਤੇ ਕੀ ਕਰਨਾ, ਲੇਕਿਨ ਖਿਲਾਰਾ ਉਹ ਪੂਰਾ ਹੀ ਪਾ ਕੇ ਗਏ ਨੇ।
ਹੂੰ ਕਹਿੰਦੇ ਪਹਿਲੇ ਵੀ ਤੁਹਾਡੇ ਇੱਕ ਵਾਰੀ ਚੋਰੀ ਹੋਈ
ਬੰਦੇ ਤੇ ਭਾਜੀ ਭੇਤੀ ਆ।
ਇੱਕ ਵਾਰੀ
ਸੀ।
ਓਪਰੇ
ਭੇਤੀ ਕੋਈ ਆਲੇ ਦੁਆਲੇ
ਪਹਿਲਾਂ ਆਏ
ਬੰਦੇ ਦਾ
ਨਾ ਉਹ ਸਾਰੇ ਲੋਕ ਲੱਗੇ ਘਰਾਂ 'ਚ ਹੈ ਨਹੀਂ ਘਰ ਕੋਈ ਵੀ।
ਸੀ, ਉਦੋਂ ਉਹ ਉਦੋਂ ਉਹ ਬੱਚਾ ਕੋਈ ਦਸ ਬਾਰਾਂ ਸਾਲ ਦੇ ਸੀ, ਦੋ ਜਣੇ ਸੀ ਅਤੇ
ਓਪਰੇ ਬੰਦੇ ਦਾ ਕੰਮ ਹੀ ਨਹੀਂ ਭਾਜੀ।
ਕਿਸੇ ਕਿਤੇ ਆਉਂਦਾ ਹੀ ਜਾਂਦਾ ਕੋਈ ਨਾ ਕੋਈ।
ਦੋਵਾਂ ਨੇ ਸਾਡਾ ਜਾਣੀ ਕਿ ਕੰਧ ਟੱਪ ਕੇ ਜਾਂ ਗੇਟ ਟੱਪ ਕੇ
ਫਿਰ ਵੀ ਕਿਸੇ ਨਾ ਕਿਸੇ ਨੇ ਭੇਤ ਹੋਣਾ ਸੀ।
ਉਹਨੂੰ ਇਹੋ ਭੇਤ ਹੋ ਸਕਦਾ ਵੀ ਇਹ ਜਾਂਦੀ ਆ।
ਆ ਗਏ ਸੀ ਅੰਦਰ। ਉਦੋਂ ਸਾਡਾ ਮੋਬਾਈਲ ਚੁੱਕ ਕੇ ਲੈ ਕੇ ਗਏ ਸੀ।
ਹੂੰ
ਇਹ ਤੇ ਇਹ
ਹਾਂ, ਵੀ ਇਹ ਮੰਗਲਵਾਰ ਜਾਂਦੇ ਆ।
ਅਤੇ ਹੁਣ ਵੀ ਮੈਨੂੰ ਉਸ ਇੱਕ ਮੁੰਡੇ 'ਤੇ ਉਸੇ 'ਤੇ ਸ਼ੱਕ ਪਿਆ ਕਰਦਾ ਵੀ ਸ਼ਾਇਦ ਉਹਨੂੰ ਇਹ ਰਸਤੇ ਦਾ ਪਤਾ ਹੈਗਾ ਅਤੇ ਉਹਨੇ ਕੋਈ ਕਾਂਡ ਕੀਤਾ ਹੋਵੇ,
ਆ ਤੇ ਇਹ ਤਾਂ ਫਿਰ ਸਾਰੇ
ਇਹ ਗ੍ਰਿਲ ਲੱਗੀ ਹੋਈ ਹੈ।
ਪਰ ਮੈਨੂੰ ਉਹਦੀ ਸ਼ਕਲ ਦਾ ਉਦੋਂ ਵੀ ਨਹੀਂ ਪਤਾ ਅਤੇ ਹੁਣ ਵੀ ਨਹੀਂ ਪਤਾ ਹੈਗਾ। ਪਰ ਹੁਣ ਪੁਲਿਸ ਵਾਲੇ ਆਏ ਸੀ,
ਪੁਲਿਸ ਵਾਲੇ ਪਹੁੰਚੇ ਹੁਣ ਭਾਜੀ? ਹੂੰ ਕੀ ਕਹਿੰਦੇ ਉਹ?
ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰਕੇ ਗਏ ਨੇ, ਕੋਠੇ ਥੱਲੇ ਉੱਪਰ ਅੰਦਰ ਸਭ ਕੁਛ ਉਹਨਾਂ ਦੇਖਿਆ ਵਾ ਅਤੇ ਉਹ ਕਹਿੰਦੇ ਆ ਵੀ ਅਸੀਂ ਅਸੀਂ ਜਿੰਨੀ ਸਾਡੇ ਕੋਲੋਂ ਕੋਸ਼ਿਸ਼ ਹੋਏਗੀ ਅਸੀਂ ਪੂਰੀ ਕਰਕੇ ਇਹਨੂੰ ਸਾਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਫੜਾਂਗੇ। ਸ਼ੁਕਰੀਆ ਭਾਜੀ। ਸੋ ਥਾਣਾ ਸਿਟੀ ਵਿੱਚ ਜਦੋਂ ਇਨਫੋਰਮੇਸ਼ਨ ਦਿੱਤੀ ਗਈ ਹੈ ਪਰਿਵਾਰ ਵੱਲੋਂ, ਤਾਂ ਥਾਣਾ ਸਿਟੀ ਤੋਂ ਜਿਹੜੇ ਜੀ ਪੁਲਿਸ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਇਸ ਘਰ 'ਚ ਚੋਰੀ ਹੋਈ ਹੈ ਔਰ ਕਿੰਨਾ ਕੁ ਸਮਾਨ ਜਿਹੜਾ ਨਾ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਜੀ ਅੱਜ ਦੁਪਹਿਰੇ ਬਾਬੂ ਜੀ ਸਾਡੇ ਅ, ਅਜੇ ਕੁਮਾਰ ਸੇਠੀ ਨੇ ਬਾਹਰ ਕਰਿਆਨੇ ਦੀ ਦੁਕਾਨ ਹੈ, ਸਾਡੇ ਕੋਲ ਆਏ ਸੀ ਕਿ ਇਹਨਾਂ ਦੇ ਮਿਸਿਸ ਗਏ ਸੀ ਮੰਦਰ।
ਜੀ। ਜੀ।
ਦੁਪਹਿਰ ਦੋ ਤੋਂ ਤਿੰਨ ਦੇ ਵਿਚਕਾਰ ਕਿਤੇ ਕੋਈ ਉਹਨਾਂ ਨੇ ਛੱਤ ਤੋਂ ਉੱਪਰ ਜੰਗਲਾ ਤੋੜ ਕੇ ਕੋਈ ਅੰਦਰ ਆਣ ਕੇ ਤੇ ਅ, ਨੀਚੇ ਨਾ ਘਰ ਦੇ ਵਿੱਚ ਮੰਦਰ ਬਣਾਇਆ ਸੀ ਉਹਨੇ, ਉਹਦੇ ਵਿੱਚ ਇਹਨਾਂ ਦੀ ਨਗਦੀ ਕੋਈ ਵੀਹ ਹਜ਼ਾਰ ਦੇ ਕਰੀਬ ਕਹਿੰਦੇ ਸੀ ਇਹਨਾਂ ਕੇ ਹੈਗੇ ਸੀ, ਉਹ ਚੋਰੀ ਕਰਕੇ ਇਹਨੇ ਲੈ ਗਏ ਨੇ।
ਹੂੰ ਹੂੰ ਕੋਈ ਸ਼ੱਕ ਭਾਜੀ ਵੀ ਕਿੱਦਾਂ ਦੇ, ਕੌਣ ਹੋ ਸਕਦਾ ਹੈ?
ਸ਼ੱਕ ਵੇਖੋ ਜੀ, ਹੁਣ ਅ, ਦੇਖ ਰਹੇ ਹਾਂ ਆਲੇ ਦੁਆਲੇ ਸੀ ਸੀ ਟੀ ਵੀ ਚੈੱਕ ਕਰ ਰਹੇ ਹਾਂ, ਸੀ ਸੀ ਕੈਮਰੇ ਅ, ਆਲੇ ਦੁਆਲੇ ਵੇਖ ਕੇ ਚੈੱਕ ਕਰਾਂਗੇ ਆਪਾਂ ਵੀ ਕੋਈ ਆਇਆ ਗਿਆ ਕੌਣ ਹੈਗਾ।
ਹੂੰ ਹੂੰ
ਅਤੇ ਬਾਕੀ ਆ ਲੱਗ ਰਿਹਾ ਘਰ ਜਿੰਨੇ ਹੈਗੇ ਆ, ਘਰ 'ਚ ਕੋਈ ਖਾਲੀ ਘਰ ਹੈ, ਸਾਰੇ ਤਾਲੇ ਲੱਗੇ ਹੋਏ, ਕੋਈ ਬਾਹਰ ਕੋਈ ਅੰਦਰ, ਇੱਧਰ ਗਏ ਨੇ ਅਤੇ ਤਫਤੀਸ਼ ਚੱਲ ਰਹੀ ਆ, ਬਾਕੀ ਕੈਮਰੇ ਚੈੱਕ ਕਰਕੇ ਦੱਸਾਂਗੇ ਆਪਾਂ ਜਦੋਂ ਵੀ।
ਹੂੰ ਭਾਜੀ, ਮੇਨ ਗੇਟ ਤੋੜਿਆ ਗਿਆ ਜਾਂ ਸਿੱਧਾ ਉੱਪਰ ਤੋਂ ਆਏ?
ਨਹੀਂ, ਤੋੜਿਆ ਨਹੀਂ ਗਿਆ, ਇਹ ਟੱਪ ਕੇ ਆਇਆ, ਟੱਪ ਕੇ ਆਏ।
ਹੂੰ ਟੱਪ ਕੇ ਆਏ ਆ ਤੇ ਉੱਪਰੋਂ ਗ੍ਰਿਲ ਤੋੜੀ ਗਈ ਇਹਨਾਂ ਦੀ?
ਗਰਿੱਲ ਹਾਂਜੀ, ਜੰਗਲਾ ਲੱਗਾ ਉੱਪਰ ਛੱਤ ਦੇ ਉੱਪਰ, ਉਧਰੋਂ ਤੋੜ ਕੇ ਅੰਦਰ ਵੜੇ।
ਹੂੰ ਹੂੰ ਤੇ ਜਾਂਚ ਫਿਰ ਹੁਣ ਚੱਲਦੀ ਵੀ ਭਾਜੀ?
ਜਾਂਚ ਚੱਲ ਰਹੀ ਹੈ ਜੀ, ਬਿਲਕੁਲ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਹੋਏਗਾ ਸਾਹਮਣੇ ਲਿਆਵਾਂਗੇ।
ਉਮੀਦ ਕਰੀਏ ਵੀ ਜਲਦ ਕਾਬੂ ਆ ਜਾਣਗੇ ਬੰਦੇ।
ਬਿਲਕੁਲ ਜੀ ਬਿਲਕੁਲ, ਇਨਵੈਸਟੀਗੇਸ਼ਨ ਕਰਾਂਗੇ, ਡੂੰਘਾਈ ਨਾਲ ਕਰਾਂਗੇ, ਸੀ ਸੀ ਆਪਾਂ ਚੈੱਕ ਕਰਾਂਗੇ ਕੈਮਰੇ ਸਾਰੇ ਵੇਖਾਂਗੇ।
ਹੂੰ ਸ਼ੁਕਰੀਆ ਭਾਜੀ।
Okay, thank you.